ਜਿਨ੍ਹਾਂ ਭੈਣ ਭਰਾਵਾਂ ਨੇ ਵੀ ਹੁਣ ਪਲੱਸ 2 ਪਾਸ ਕੀਤੀ ਹੈਗੀ ਆ, ਰਿਜ਼ਲਟ ਆ ਚੁੱਕਿਆ, ਜਿਹੜੇ ਵੀ ਪਾਸ ਹੋਏ ਨੇ ਉਹਨਾਂ ਵਾਸਤੇ ਆ। ਜਰਮਨ ਤੁਸੀਂ ਫ੍ਰੀ ਆ ਸਕਦੇ ਹੋ Ausbildung ਬੇਸ ਤੇ, ਬਿਨਾਂ ਕੋਈ ਬਲੌਕ ਅਕਾਊਂਟ ਖੋਲੇ ਤੁਸੀਂ ਵੀ ਜਰਮਨ ਆਉਣ ਦਾ ਮੌਕਾ ਪਾ ਸਕਦੇ ਹੋ। ਕਿੱਦਾਂ ਅਪਲਾਈ ਕਰਨਾ ਹੈ, ਕਿਹੜੇ ਤੁਹਾਨੂੰ ਡਾਕੂਮੈਂਟ ਚਾਹੀਦੇ ਨੇ, ਕਿਹੜਾ ਕਿਹੜਾ ਬੱਚਾ ਐਲੀਜੀਬਲ ਹੈਗਾ, ਇਹ ਸਪੈਸ਼ਲ ਵੀਡੀਓ ਜਿਹੜੇ ਹੁਣ 10ਵੀਂ ਤੇ ਜਾਂ ਪਲੱਸ 2 ਪਾਸ ਕਰਕੇ ਜਿਹੜੇ ਰਿਜ਼ਲਟ 'ਚ ਪਾਸ ਹੋਏ ਨੇ, 60% ਤੋਂ ਜਿਨ੍ਹਾਂ ਦੇ ਉੱਤੇ ਨੰਬਰ ਆਏ ਨੇ, ਉਹੀ ਸਿਰਫ ਸਾਨੂੰ ਮੈਸੇਜ ਕਰਨ। ਉਹਨਾਂ ਨੂੰ ਦੱਸਿਆ ਜਾਏਗਾ ਕਿ ਤੁਸੀਂ ਕਿੱਦਾਂ ਫ੍ਰੀ ਦੇ ਵਿੱਚ ਜਰਮਨ ਲਈ ਅਪਲਾਈ ਕਰ ਸਕਦੇ ਹੋ Ausbildung ਦੇ ਵਿੱਚ। ਤੇ ਜੇ ਤੁਹਾਨੂੰ Ausbildung ਦਾ ਕੰਟਰੈਕਟ ਮਿਲਦਾ ਹੈਗਾ, ਤੁਸੀਂ ਵੀ ਜਰਮਨ ਫ੍ਰੀ ਆਫ ਕੋਸਟ ਆ ਸਕਦੇ ਹੋ, ਜਿਹਨੂੰ ਵੋਕੇਸ਼ਨਲ ਟ੍ਰੇਨਿੰਗ ਵੀਜ਼ਾ ਵੀ ਕਿਹਾ ਜਾਂਦਾ। ਉਹਦੇ ਤੇ ਆਉਣ ਵਾਲੀ ਪਹਿਲੀ ਵੀਡੀਓ ਅਗਲੇ ਹਫਤੇ ਲਾਂਚ ਹੋ ਜਾਏਗੀ। ਵੀਡੀਓ ਆਉਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਪੋਸਟਰ ਪਾ ਦਿੱਤਾ ਜਾਏਗਾ ਸਾਡੇ YouTube channel ਤੇ ਵੀ ਤੇ TikTok ਦੇ ਉੱਤੇ ਵੀ। ਜਾ ਕੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਸਭ ਨਾਲ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਸਾਰਿਆਂ ਦੀ ਮਦਦ ਹੋ ਸਕੇ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਇਹ ਸਪੈਸ਼ਲ ਫੇਰ ਤੋਂ ਕਹਿਣਾ ਪਿਆ ਮੈਂ, ਸਪੈਸ਼ਲ ਜਿਹੜੇ ਮੁੰਡਿਆਂ ਦੇ ਪਲੱਸ 2 ਦੇ ਵਿੱਚ 60% ਦੇ ਉੱਤੇ ਮਾਰਕਸ ਹੈਗੇ ਨੇ ਜਾਂ 10th ਦੇ ਵਿੱਚ 60% ਤੋਂ ਜ਼ਿਆਦਾ ਮਾਰਕਸ ਹੈਗੇ ਨੇ, ਉਹਨਾਂ ਵਾਸਤੇ ਵੀਡੀਓ ਹੈ। ਜਿਨ੍ਹਾਂ ਦੇ ਘੱਟ ਨੇ ਉਹਨਾਂ ਲਈ ਨਹੀਂ। ਭਾਵੇਂ ਆਰਟਸ ਦੇ ਵਿੱਚ ਹੋਣ, ਭਾਵੇਂ ਕਿਸੇ ਵੀ ਫੀਲਡ ਦੇ ਵਿੱਚ, ਆਰਟਸ ਦੇ ਵਿੱਚ, ਸਾਇੰਸ ਦੇ ਵਿੱਚ ਜਾਂ ਕਮਰਸ ਦੇ ਵਿੱਚ, ਉਹਦਾ ਕੋਈ ਦਿੱਕਤ ਨਹੀਂ ਹੈਗੀ, ਪਰ 60% ਤੋਂ ਜ਼ਿਆਦਾ ਤੁਹਾਡੇ ਮਾਰਕਸ ਹੋਣੇ ਚਾਹੀਦੇ ਨੇ। ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਹੈ ਤੇ ਸਪੈਸ਼ਲ ਮੌਕਾ ਜਰਮਨ ਆਉਣ ਦਾ। ਬਿਨਾਂ ਕੋਈ ਏਜੰਟ ਨੂੰ ਠੱਗੀ ਦਿੱਤੇ, ਬਿਨਾਂ ਏਜੰਟ ਨੂੰ ਪੈਸੇ ਦਿੱਤੇ ਤੁਸੀਂ ਵੀ ਆਪਣੇ ਦਮ ਤੇ ਆ ਸਕਦੇ ਹੋ ਜਰਮਨ ਦੇ ਵਿੱਚ ਤੇ ਦਮ ਤੇ ਆਪਣੇ ਹੱਥੇ 'ਚ ਵਧੀਆ ਸਟੱਡੀ ਕਰਕੇ ਆਪਣਾ ਫਿਊਚਰ ਬਣਾ ਸਕਦੇ ਹੋ। ਠੀਕ ਹੈ ਜੀ, ਚੈਨਲ ਸਬਸਕ੍ਰਾਈਬ ਕਰ ਲਓ। ਚੈਨਲ ਮਿਲਦੇ ਆ ਤੁਹਾਨੂੰ YouTube ਦੇ ਉੱਤੇ Move to Germany, ਜਲਦੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਜੇਗੀ। ਪੂਰੀ ਵੀਡੀਓ ਆ ਰਹੀ ਹੈ ਸਾਡੇ YouTube channel ਤੇ, ਤਾਂ ਹੀ ਕਹਿਣਾ ਕਿ ਸਬਸਕ੍ਰਾਈਬ ਕਰ ਲਿਆ ਕਰੋ, ਤੁਸੀਂ ਸਬਸਕ੍ਰਾਈਬ ਨਹੀਂ ਕਰਦੇ। ਸਾਰਿਆਂ ਨੂੰ ਬੇਨਤੀ ਇਹੀ ਹੈ, ਚੈਨਲ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕਦਾ ਵੀਡੀਓ ਨੂੰ ਸ਼ੇਅਰ ਕਰੋ ਜੀ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ YouTube ਦੇ ਉੱਤੇ।